ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਖੇਡਦੇ ਰੱਖੇ, ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰੇ। ਸੋ ਕਹਾਣੀ ਲੈ ਕੇ ਆਈਆਂ, ਜਿਹੜਾ ਕਈ ਦਿਨਾਂ ਦਾ ਮਸਲਾ ਚੱਲ ਰਿਹਾ। ਦੇਖੋ ਦੁਨੀਆ ਨੂੰ ਕੀ ਹੋ ਰਿਹਾ। ਪਤੀ ਪਤਨੀ ਦਾ ਕਿੰਨਾ ਪਿਆਰਾ ਰਿਸ਼ਤਾ ਹੁੰਦਾ ਹੈ, ਬਹੁਤ ਪਵਿੱਤਰ ਰਿਸ਼ਤਾ ਹੁੰਦਾ ਹੈ। ਔਰ ਇਹ ਬੰਨਿਆ ਹੋਇਆ ਵੀ ਕਹਿੰਦੇ ਹੁੰਦੇ ਨੇ ਸਿਆਣੇ ਵੀ ਇੱਕ ਕੱਚੇ ਧਾਗੇ ਨਾਲ ਹੁੰਦਾ ਹੈ, ਪਰ ਸਾਰੀ ਉਮਰ ਉਹ ਵਿਸ਼ਵਾਸ ਤੇ ਖੜਾ ਹੁੰਦਾ ਇਹ ਰਿਸ਼ਤਾ ਤੇ ਟੁੱਟਦਾ ਨਹੀਂ ਹੈਗਾ। ਅੱਜ ਕੱਲ੍ਹ ਪਤਾ ਨਹੀਂ ਕੀ ਹੋਇਆ ਲੋਕਾਂ ਨੂੰ, ਦੁਨੀਆ ਦਾ ਬੇੜਾ ਹੀ ਗਰਕ ਹੋਣ ਤੇ ਆਇਆ ਹੋਇਆ ਜਿਵੇਂ। ਸੋ ਜਿਹੜਾ ਇਹ ਗੁਰਵਿੰਦਰ ਸਿੰਘ ਮੁੰਡਾ ਮਾਰਿਆ ਉਹਦੇ ਉਸੇ ਦੀ ਪਤਨੀ ਨੇ, ਅੱਜ ਤੁਹਾਨੂੰ ਬਹੁਤਿਆਂ ਨੂੰ ਪਤਾ, ਬਹੁਤਿਆਂ ਨੂੰ ਨਹੀਂ ਪਤਾ, ਤਾਂ ਉਹਦੇ ਬਾਰੇ ਤੁਹਾਨੂੰ ਦੱਸ ਰਹੀ ਹਾਂ। ਮੇਰਾ ਇਹ ਕਹਾਣੀ ਪਾਉਣ ਦਾ ਮਕਸਦ ਇਹ ਹੁੰਦਾ ਵੀ ਕਿਸੇ ਦੇ ਮਨ ਨੂੰ ਠੇਸ ਨਾ ਪਹੁੰਚੇ, ਪਰ ਲੋਕਾਂ ਦੇ ਵਿੱਚ ਪਤਾ ਹੋਣਾ ਚਾਹੀਦਾ ਵੀ ਦੁਨੀਆ 'ਚ ਹੋ ਕੀ ਰਿਹਾ, ਬੱਚੇ ਕਰ ਕੀ ਰਹੇ ਨੇ ਅੱਜ ਕੱਲ੍ਹ ਦੇ। ਸੋ ਪਿੰਡ ਸੁੱਖਣਵਾਲ ਦਾ ਗੁਰ ਗੁਰਵਿੰਦਰ ਸਿੰਘ, ਪੜ੍ਹਿਆ ਲਿਖਿਆ ਮੁੰਡਾ, ਛੇ ਫੁੱਟ ਕੱਦ, ਬਹੁਤ ਸੋਹਣਾ ਮੁੰਡਾ ਤੇ ਕੋਈ ਨਸ਼ਾ ਨਹੀਂ ਸੀ ਕਰਦਾ। ਸਾਰਾ ਪਿੰਡ ਉਹਦੀ ਗਵਾਹੀ ਭਰਦਾ, ਸਾਰਾ ਪਿੰਡ। ਤਾਂ ਚਾਰ ਚਾਰ ਜਾਂ ਪੰਜ ਭੈਣਾਂ ਸੀ ਉਹਦੇ, ਇੱਕ ਉਹਦੀ ਭੈਣ ਕੈਨੇਡਾ ਰਹਿੰਦੀ ਆ। ਇਸ ਮੁੰਡੇ ਦਾ ਦੋ ਹਜ਼ਾਰ ਤੇਈ ਦੇ ਵਿੱਚ ਵਿਆਹ ਹੋਇਆ ਸੀ ਤੇ ਉਹ ਜਿਹੜਾ ਵਿਆਹ ਹੋਇਆ ਸੀ ਇਹਦਾ, ਉਹ ਸੀ ਕੁੜੀ ਰੁਪਿੰਦਰ ਕੌਰ, ਉਹ ਸੀ ਕੁੜੀ ਰੁਪਿੰਦਰ ਕੌਰ। ਵੈਸੇ ਤਾਂ ਉਹਦਾ ਪਿੰਡ ਕੋਈ ਹੋਰ ਸੀ, ਪਰ ਉਹ ਫਿਰੋਜ਼ਪੁਰ ਰੋਡ ਫਰੀਦਕੋਟ ਤੇ ਸੁੰਦਰ ਨਗਰ ਦੇ ਵਿੱਚ ਰਹਿੰਦੇ ਨੇ ਤੇ ਸਮਰਾ ਪਰਿਵਾਰ ਹੈ ਉਹ ਕੋਈ। ਉਹ ਪਰਿਵਾਰ ਕਹਿੰਦੇ ਸਾਰਾ ਹੀ ਗਲਤ ਜਿਹਾ ਪਰਿਵਾਰ ਹੈ। ਇੱਥੇ ਵੀ ਆਪਦਾ ਪਿੰਡ ਛੱਡ ਕੇ ਆਏ ਹੋਏ ਨੇ, ਇੱਥੇ ਵੀ ਕਹਿੰਦੇ ਉਹ ਧੋਖੇ ਧੜੀਆਂ ਹੀ ਕਰਦਾ ਸਾਰਾ ਪਰਿਵਾਰ ਤੇ ਥੋੜ੍ਹੀ ਬਹੁਤੀ ਜਾਇਦਾਦ ਬਣਾਈ ਹੋਈ ਹੈ ਧੋਖੇ ਧੜੀਆਂ ਨਾਲ, ਵੈਸੇ ਗਰੀਬ ਹੀ ਸੀਗੇ। ਤਾਂ ਜਿਹੜਾ ਇਹ ਗੁਰਵਿੰਦਰ ਸਿੰਘ ਸੀ, ਇਹਦੇ ਕੋਲੇ ਪੱਚੀ ਕਿੱਲੇ ਤਾਂ ਜ਼ਮੀਨ ਦੇ, ਭੈਣਾਂ ਸਾਰੀਆਂ ਵਿਆਹੀਆਂ ਹੋਈਆਂ। ਤਾਂ ਉਹ ਜਿਹੜੀ ਕੁੜੀ ਸੀ ਰੁਪਿੰਦਰ ਕੌਰ, ਉਹ ਕੈਨੇਡਾ ਚਲੀ ਗਈ। ਕੈਨੇਡਾ ਗਈ ਹੋਈ ਤਾਂ ਕਹਿੰਦੀ ਵੀ ਮੈਂ ਤੈਨੂੰ ਉੱਥੇ ਬੁਲਾਉਂਗੀ।
ਪਰ ਉਹਦਾ ਕਹਿੰਦੇ ਵਿਆਹ ਤੋਂ ਪਹਿਲਾਂ ਹੀ ਕਿਸੇ ਦੇ ਨਾਲ ਚੱਕਰ ਚੱਲਦਾ ਸੀ, ਕਿਸੇ ਮੁੰਡੇ ਦੇ ਨਾਲ। ਬਠਿੰਡੇ ਜ਼ਿਲ੍ਹੇ ਦਾ ਗੋਨਿਆਣਾ ਮੰਡੀ ਦੇ ਲਵੇ ਪਿੰਡ ਹੈ ਕੋਈ ਬੱਲੂਆਣਾ, ਉੱਥੇ ਦਾ ਮੁੰਡਾ ਸੀ ਹਰਕਮਲਪ੍ਰੀਤ ਸਿੰਘ। ਉਹ ਵੀ ਕੈਨੇਡਾ ਗਿਆ ਹੋਇਆ ਸੀ, ਇਹ ਵੀ। ਇਹ ਦੋਨੋਂ ਉੱਥੇ ਵੀ ਕਹਿੰਦੇ ਗਲਤ ਕੰਮ ਕਰਦੇ ਸੀ, ਦੋਵੇਂ ਮਿਲ ਕੇ ਇਕੱਠੇ ਹੀ ਰਹਿੰਦੇ ਸੀ। ਤਾਂ ਹੁਣ ਪਿਛਲੀ ਦੋ ਹਜ਼ਾਰ ਚੌਵੀ ਦੇ ਵਿੱਚ ਤਕਰੀਬਨ ਸਾਲ ਕੁ ਪਹਿਲਾਂ ਉਹ ਮੁੰਡੇ ਨੂੰ ਗਲਤ ਕੰਮ ਕਰਨ ਕਰਕੇ ਉੱਧਰੋਂ ਕੱਢਿਆ ਗਿਆ, ਡਿਪੋਰਟ ਕਰਤਾ ਉਹਨੂੰ। ਤਾਂ ਉਹ ਇੰਡੀਆ ਆ ਗਿਆ। ਉਸ ਤੋਂ ਦੋ ਮਹੀਨੇ ਬਾਅਦ ਇਹ ਕੁੜੀ ਨੂੰ ਵੀ ਕੱਢਿਆ ਗਿਆ ਉੱਧਰੋਂ। ਤਾਂ ਇਹ ਆ ਕੇ ਕਹਿਣ ਲੱਗੀ ਵੀ ਮੇਰਾ ਤਾਂ ਉੱਥੇ ਜੀਅ ਨਹੀਂ ਲੱਗਦਾ, ਮੈਂ ਤਾਂ ਤਾਂ ਆ ਗਈ, ਜਦੋਂ ਕਿ ਡਿਪੋਰਟ ਕਰੀ ਹੋਈ ਸੀ। ਤਾਂ ਹੁਣ ਘਰਦਿਆਂ ਨੇ ਸੱਚ ਮੰਨ ਲਿਆ, ਸਹੁਰਿਆਂ ਨੇ। ਹੁਣ ਇਹ ਕੁੜੀ ਨੇ ਸਕੀਮ ਉਹ ਮੁੰਡੇ ਦੇ ਨਾਲ ਬਣਾਈ ਹੋਈ ਵੀ ਆਪਾਂ ਇਹਨਾਂ ਦੀ ਜ਼ਮੀਨ ਜਾਇਦਾਦ ਹਥਿਆਈਏ, ਵੀ ਇਹਨਾਂ ਕੋਲੇ ਪੈਸਾ ਬਹੁਤ ਹੈ ਕਹਿੰਦੀ। ਤਾਂ ਜਿਹੜਾ ਗੁਰਵਿੰਦਰ ਸਿੰਘ ਸੀ ਜਿਹਨੂੰ ਮਾਰਿਆ, ਉਹਦੀ ਭੈਣ ਜਿਹੜੀ ਕੈਨੇਡਾ ਰਹਿੰਦੀ ਆ, ਉਹਦੇ ਬੇਟਾ ਹੋਇਆ ਸੀ। ਉਹਦੇ ਮਾਂ-ਬਾਪ ਉੱਥੇ ਚਲੇ ਗਏ ਬੇਟੇ ਨੂੰ ਦੇਖਣ, ਆਪਦੇ ਦੋਹਤੇ ਨੂੰ ਖੁਸ਼ੀ ਹੁੰਦੀ ਹੈ, ਚਲੋ ਬੁਲਾ ਲਏ ਬੇਟੀ ਨੇ। ਤਾਂ ਉਹ ਬੁਲਾਏ, ਮਤਲਬ ਉਹ ਕਹਿੰਦੇ ਵੀ ਉਹ ਪੰਜੀਰੀ ਦੇਣ ਗਏ ਨੇ। ਚਾਅ ਇੰਨਾ ਉਹਨਾਂ ਨੂੰ ਸਾਰਿਆਂ ਨੂੰ ਹੀ ਹੁੰਦਾ, ਆਪਾਂ ਨੂੰ ਦੋਹਤੇ ਪੋਤਿਆਂ ਦਾ। ਤਾਂ ਹੁਣ ਉਹਨਾਂ ਨੇ ਹਲੇ ਛੇ ਤਰੀਕ ਨੂੰ ਆਉਣਾ ਸੀ ਅਤੇ ਐਸੇ ਸ਼ੁੱਕਰਵਾਰ ਨੂੰ ਪਿੱਛੇ ਕੁੜੀ ਨੇ ਇਸ ਮੁੰਡੇ ਦੇ ਨਾਲ ਹਾਦਸਾ ਕਰਤਾ। ਇਹ ਮੁੰਡਾ ਆਪਦੀਆਂ ਆਪਦੀ ਜਿਹੜੀਆਂ ਇੱਥੇ ਭੈਣਾਂ ਸੀ ਉਹਨਾਂ ਨੂੰ ਕਹਿੰਦਾ ਹੁੰਦਾ ਸੀ, ਇੱਕ ਭੈਣ ਨੂੰ, ਵੀ ਮੈਨੂੰ ਐਂ ਪਤਾ ਨਹੀਂ ਕਿਉਂ ਲੱਗੀ ਜਾਂਦਾ ਵੀ ਇਹ ਮੈਨੂੰ ਕਦੇ ਕੁਛ ਕਰ ਨਾ ਦੇਵੇ, ਮੈਨੂੰ ਇਹ 'ਤੇ ਸ਼ੱਕ ਪੈਂਦਾ ਵੀ ਮੈਨੂੰ ਕੁਛ ਕਰ ਨਾ ਦੇਵੇ। ਕਿਸੇ ਨੇ ਗੌਰ ਹੀ ਨਹੀਂ ਕਰੀ, ਨਾ ਭੈਣਾਂ ਨੇ ਗੌਰ ਕਰੀ ਵੀ ਇਹ ਕਿਉਂ ਕਹਿੰਦਾ, ਗੱਲ ਕੀ ਆ, ਉਹਨੂੰ ਪੁੱਛਣ ਬਿਠਾ ਕੇ। ਚਲੋ ਜੀ, ਉਹ ਕਹਿੰਦਾ ਰਿਹਾ, ਕਿਸੇ ਨੇ ਸੁਣੀ ਨਹੀਂ ਉਹਦੀ ਗੱਲ। ਤਾਂ ਹੁਣ ਉਹ ਕੁੜੀ ਨੇ ਸੋਚਿਆ ਵੀ ਉਹ ਛੇ ਤਰੀਕ ਨੂੰ ਇਹਦੇ ਮਾਂ-ਬਾਪ ਆਉਣਗੇ, ਵੀ ਇਹ ਉਹਨਾਂ ਨੂੰ ਦੱਸ ਨਾ ਦੇਵੇ ਮੇਰੇ ਬਾਰੇ, ਕਿਉਂਕਿ ਮੁੰਡੇ ਨਾਲ ਤਾਂ ਉਹਦੀ ਲੜਾਈ ਚੱਲਦੀ ਸੀ ਘਰੇ ਬਹੁਤ, ਗੁਰਵਿੰਦਰ ਸਿੰਘ ਨਾਲ ਤਾਂ ਬਹੁਤ ਲੜਾਈ ਕਰ ਰਹੀ ਸੀ ਉਹ। ਉਹ ਜਿਹੜਾ ਮੁੰਡਾ ਸੀ ਉਹ ਵੀ ਸ਼ਰੇਆਮ ਆਉਂਦਾ ਸੀ।
ਆਪ ਵੀ ਗੱਡੀ ਲੈ ਕੇ, ਗੁਰਵਿੰਦਰ ਸਿੰਘ ਦੀ ਕਾਰ ਸੀ, ਬਠਿੰਡੇ ਹੀ ਤੁਰੀ ਫਿਰੀ ਰਹਿੰਦੀ ਉਹ ਮੁੰਡੇ ਦੇ ਪਿੱਛੇ। ਹੋਰ ਵੀ ਇੱਧਰ ਉੱਧਰ ਕਾਰ 'ਚ ਹੀ ਜਾਣਾ ਉਹਨਾਂ ਨੇ, ਕਾਰ 'ਚ ਹੀ ਰਹਿਣਾ, ਗੱਡੀ ਗੁਰਵਿੰਦਰ ਦੀ ਹੁੰਦੀ। ਅਤੇ ਆਪ ਵਿਚਾਰਾ ਉਹ ਮੋਟਰਸਾਈਕਲ 'ਤੇ ਫਿਰਦਾ। ਤਾਂ ਉਹਨਾਂ ਨੇ ਹੁਣ ਪਿਛਲੇ ਸ਼ੁੱਕਰਵਾਰ ਨੂੰ ਉਹ ਕੁੜੀ ਨੇ ਇੱਕ ਤਾਂ ਉਹ ਮੁੰਡਾ ਬੁਲਾ ਲਿਆ, ਆਪਦੇ ਪਿੰਡ ਤੋਂ ਹੀ ਉਹ ਤਿੰਨ ਮੁੰਡਿਆਂ ਨੂੰ ਹੋਰ ਲੈ ਕੇ ਆਇਆ। ਚਾਰ ਜਾਣੇ ਹੋ ਕੇ ਆ ਗਏ। ਆਏ ਹੋਏ ਤਾਂ ਪਹਿਲਾਂ ਤਾਂ ਉਹਨਾਂ ਨੇ ਕਹਿੰਦੀ ਮੈਂ ਕੋਕ 'ਚ ਪਾ ਕੇ ਕੋਈ ਨਸ਼ੇ ਦੀ ਦਵਾਈ ਪਿਆਈ ਹੈ ਇਹਨੂੰ, ਕਹਿੰਦੀ ਗੋਲੀਆਂ ਮੰਨੀ ਹੈ ਉਹ। ਤਾਂ ਗੁਰਵਿੰਦਰ ਸਿੰਘ ਨੂੰ ਵੀ ਪਿਆਤੀ। ਇੱਕ ਕਹਿੰਦੇ ਉਹਨਾਂ ਦੇ ਕੁੱਤੀ ਰੱਖੀ ਹੋਈ ਸੀ, ਉਹ ਬਹੁਤ ਭੌਂਕਦੀ ਸੀ ਆਉਂਦੇ ਜਾਂਦੇ ਨੂੰ, ਅਤੇ ਉਹਨੂੰ ਵੀ ਕਹਿੰਦੇ ਗੋਲੀ ਵੀ ਗੋਲੀਆਂ ਕੋਈ ਨਸ਼ਾ ਪਿਆਇਆ ਹੋਇਆ। ਕਹਿੰਦੇ ਉਹ ਕੁੱਤੀ ਕੋਲੇ ਹੀ ਫਿਰੀ ਜਾਂਦੀ ਸੀ, ਭੌਂਕਦੀ ਹੋਈ ਨਹੀਂ ਸੀ ਕਿਸੇ ਨੂੰ ਉਸ ਟਾਈਮ। ਤਾਂ ਰਾਤ ਨੂੰ ਦਸ ਸਾਢੇ ਦਸ ਵਜੇ ਇਹਨਾਂ ਨੇ ਪਤਾ ਨਹੀਂ ਉਹਦੇ ਨਾਲ ਕੀ ਹੱਥੋਂ ਪਾਈ ਕਰੀ, ਕਿਵੇਂ ਉਹਨੂੰ ਮਾਰਿਆ ਮੁੰਡੇ ਨੂੰ ਪੰਜਾਂ ਜਾਣਿਆਂ ਨੇ, ਵਿੱਚ ਹੀ ਇਹ ਆਪ ਲੱਗੀ ਹੋਈ ਰੁਪਿੰਦਰ ਕੌਰ। ਅਤੇ ਉਹ ਕਹਿੰਦੇ ਮੁੰਡਾ ਇੰਨਾ ਜਰਵਾਣਾ ਸੀ ਵੀ ਉਹ ਇਕੱਲੇ ਦੇ ਇਕੱਲੇ ਤੋਂ ਤਾਂ ਮਰਨ ਵਾਲਾ ਹੈ ਹੀ ਨਹੀਂ ਸੀ। ਤਾਂ ਉਹ ਮੁੰਡਾ ਇਹਨਾਂ ਤੋਂ ਛਡਾ ਛਡੂ ਕੇ ਇਹਨਾਂ ਨੇ ਕੁੱਟਿਆ ਭੰਨਿਆ, ਕੋਠੇ 'ਤੇ ਚਲਿਆ ਗਿਆ। ਕੋਠੇ 'ਤੇ ਚੜ੍ਹਿਆ ਤਾਂ ਇਹਨਾਂ ਨੇ ਉਹਦਾ ਵਿਚਾਰੇ ਨੂੰ ਬੇਹੋਸ਼ੀ ਜਿਹੀ 'ਚ ਫਿਰਦਾ ਸੀ ਉਹ ਤਾਂ ਨਸ਼ੇ ਦੇ ਵਿੱਚ, ਅਤੇ ਉੱਥੇ ਇਹਨਾਂ ਨੇ ਜਾ ਕੇ ਉਹਦੀ ਧੌਣ ਤੋੜਤੀ। ਧੌਣ ਤੋੜੀ ਅਤੇ ਜਾਣੀ ਕਿ ਮੁੰਡੇ ਨੂੰ ਮਾਰਤਾ, ਨਾਲੇ ਉਹਦੀ ਧੌਣ ਤੋੜਤੀ। ਖੇਖਣ ਕੀ ਕੀਤਾ ਇਹ ਲੜਕੀ ਨੇ, ਇਸ ਨੇ ਸ਼ਰਾਬ ਰੱਖਤੀ ਕੋਲੇ, ਹੋਰ ਉਰਾ ਪਰਾ ਖਾਣ ਪੀਣ ਵਾਲਾ ਖੰਡਿਆ ਤਾ ਕੋਲੇ, ਵੀ ਮੈਂ ਕਹੂੰਗੀ ਵੀ ਇਹ ਸ਼ਰਾਬ ਪੀਂਦਾ ਸੀ। ਤਾਂ ਫੇਰ ਉਹਨੇ ਜਦੋਂ ਮਾਰਤਾ ਦਸ ਸਾਢੇ ਦਸ ਵਜੇ, ਬਾਰ੍ਹਾਂ ਵਜੇ ਉਹ ਕੁੜੀ ਦਾ ਪਿਓ ਆਇਆ, ਮਾਪਿਆਂ ਨੂੰ ਫੋਨ ਕਰਤਾ, ਜਿੱਥੋਂ ਹੁਣ ਪਿੰਡ ਵਾਲੇ ਇਹ ਗੈਸ ਕਰਦੇ ਨੇ ਵੀ ਇਹਦੇ ਮਾਂ ਬਾਪ ਨਾਲ ਮਿਲੇ ਹੋਏ ਨੇ। ਤਾਂ ਉਹ ਆਇਆ, ਆ ਕੇ ਉਹਨੇ ਗੁਆਂਢੀਆਂ ਦਾ ਗੇਟ ਖੜਕਾਇਆ।
ਗਵਾਂਢੀਆਂ ਦਾ ਗੇਟ ਖੜਕਾ ਕੇ ਭੰਨੇ ਭੁੰਨੇ ਉਹਨੇ ਗੇਟ ਕਹਿੰਦਾ। ਤਾਂ ਇਹਨਾਂ ਨੇ ਫਿਰ ਗੱਲ ਕੀ ਬਣਾਈ ਵੀ ਸਾਡੇ 'ਤੇ ਹਮਲਾ ਹੋ ਗਿਆ, ਮੈਨੂੰ ਤਾਂ ਕਹਿੰਦੀ ਕਮਰੇ 'ਚ ਬੰਦ ਕਰਤਾ, ਮੇਰੇ ਪਤੀ ਨੂੰ ਕਹਿੰਦੀ ਉਹ ਬਾਹਰ ਕੁੱਟਦੇ ਸੀ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਅੰਦਰ ਸੀ। ਜਦੋਂ ਕਿ ਮਾਰਿਆ ਨਾਲ ਮਿਲ ਕੇ ਉਹਨੇ। ਤਾਂ ਹੁਣ ਜਦੋਂ ਦੇਖਿਆ, ਸਭ ਨੂੰ ਪਤਾ ਲੱਗ ਗਿਆ, ਲੋਕਾਂ ਨੇ ਗੁਆਂਢੀਆਂ ਨੂੰ ਜਦੋਂ ਉਹਨੇ ਬੁਲਾਇਆ, ਸਰਪੰਚ ਬੁਲਾਇਆ, ਉਹਨਾਂ ਨੇ ਸਾਰਿਆਂ ਨੇ ਦੇਖਿਆ, ਤਾਂ ਉਹਨਾਂ ਨੇ ਜਾਇਜ਼ਾ ਲਿਆ ਬਈ ਕੋਈ ਹਾਦਸਾ ਹੋਇਆ ਨਹੀਂ ਲੱਗਦਾ, ਵੀ ਗੱਲ ਕੋਈ ਹੋਰ ਹੈ। ਵੀ ਜਿਵੇਂ ਇਹ ਕਹਿੰਦੀ ਹੈ ਕੁੜੀ ਵੀ ਇਹਦਾ ਕਤਲ ਕਰ ਗਏ, ਵੀ ਇਹ ਮੈਨੂੰ ਨਹੀਂ ਪਤਾ ਵੀ ਇਹਨੂੰ ਮਾਰ ਗਏ, ਇਹਨੂੰ ਕਹਿੰਦੀ ਕੁੱਟ ਰਹੇ ਸੀ, ਮੈਨੂੰ ਅੰਦਰ ਬੰਦ ਕਰਤਾ। ਫਿਰ ਉਹ ਕਹਿੰਦੇ ਤੈਨੂੰ ਕੱਢਿਆ ਬਾਹਰ ਕਿਹਨੇ? ਕਹਿੰਦੀ ਮੈਨੂੰ ਗੁਰਵਿੰਦਰ ਨੇ ਗੇਟ ਖੋਲ੍ਹਿਆ। ਆਪਦੇ ਬਿਆਨਾਂ 'ਚ ਆਪ ਹੀ ਫਸਦੀ ਹੈ। ਬਾਕੀ ਘਰ ਦੇ ਵਿੱਚ ਬਹੁਤ ਸਿਉਨਾ ਸੀ ਕਹਿੰਦੇ ਕਾਫੀ। ਜਿਹੜੇ ਉਹਦੇ ਸੱਸ ਸਹੁਰਾ ਸੀ, ਗੁਰਵਿੰਦਰ ਦੇ ਮਾਂ-ਬਾਪ, ਉਹ ਇਸ ਕੁੜੀ ਨੂੰ ਜਾਣ ਲੱਗੇ ਘਰ ਦੀ ਪੂਰੀ ਹਰ ਚੀਜ਼ ਦੀ ਮੁਖਤਿਆਰੀ ਸਮਾ ਕੇ ਗਏ ਸੀ। ਇੰਨਾ ਉਹਨੂੰ ਪਿਆਰ ਕਰਦੇ ਸੀ। ਇਹ ਕੁੜੀ ਵੀ ਲੁੱਟਣ ਦੀ ਮਾਰੀ ਕਹਿੰਦੇ ਉਹਨਾਂ ਦੇ ਢਿੱਡ 'ਚ ਹੀ ਵੜੀ ਹੋਈ ਸੀ ਮਿੱਠੀ ਹੋ ਕੇ ਸੱਸ ਸਹੁਰੇ ਦੇ। ਬਾਕੀ ਕਈ ਬੰਦੇ ਚੁਸਤ ਹੁਸ਼ਿਆਰ ਨਹੀਂ ਹੁੰਦੇ, ਚਾਹੇ ਆਪਦੀ ਨੂੰਹ ਹੈ, ਚਾਹੇ ਜਮਾਈ ਹੈ, ਚਾਹੇ ਧੀ ਪੁੱਤ ਹੈ, ਪਰਖ ਨਹੀਂ ਹੁੰਦੀ ਬੰਦੇ ਨੂੰ। ਉਹਨਾਂ ਨੇ ਕੁੜੀ ਨੂੰ ਪਰਖਿਆ ਹੀ ਨਹੀਂ ਹੋਣਾ ਵੀ ਇਹ ਕਹੀ ਜਿਹੀ ਹੈ। ਤਾਂ ਹੁਣ ਜੀ ਉਹ ਪੁਲਿਸ ਬੁਲਾਈ ਗਈ। ਜਦੋਂ ਪੁਲਿਸ ਬੁਲਾ ਲਈ ਤਾਂ ਪਿੰਡ ਵਾਲੇ ਕਹਿੰਦੇ ਵੀ ਇਹ ਮੁੰਡਾ ਐਂ ਤਾਂ ਹੈ ਨਹੀਂ ਸੀ ਵੀ ਮਰਨ ਵਾਲਾ, ਬਾਕੀ ਵੀ ਸਾਨੂੰ ਨਹੀਂ ਲੱਗਦਾ ਵੀ ਕੋਈ ਵੀ ਸਾਨੂੰ ਸ਼ੱਕ ਹੈ। ਸ਼ੱਕ ਸ਼ੱਕ 'ਚ ਜੀ ਉਹ ਕਹਿੰਦੀ ਉਹਦੀ ਗੁਰਵਿੰਦਰ ਦੀ ਭੈਣ ਭਣੋਈਆ ਵੀ ਨੇੜੇ ਪਿੰਡ ਵਿਆਹੇ ਹੋਏ ਸੀ, ਉਹਦੀ ਭੈਣ, ਉਹ ਵੀ ਆ ਗਏ। ਉਹ ਆ ਕੇ ਭੈਣ ਕਹਿਣ ਲੱਗੀ ਵੀ ਮੈਨੂੰ ਪੂਰਾ ਸ਼ੱਕ ਹੈ ਵੀ ਇਹਨੇ ਕੁਛ ਕਰਿਆ, ਵੀ ਇਹ ਪਹਿਲਾਂ ਹੀ ਉਹ ਕਹਿੰਦਾ ਹੁੰਦਾ ਸੀ ਵੀ ਇਹ ਮੈਨੂੰ ਕੁਛ ਕਰੂਗੀ, ਮੈਨੂੰ ਕਿਤੇ ਮਾਰ ਨਾ ਦੇਵੇ ਇਹ, ਵੀ ਮੈਨੂੰ ਤਾਂ ਇਹਦੇ 'ਤੇ ਸ਼ੱਕ ਹੈ। ਅਤੇ ਉਹਨੇ ਸਾਰਾ ਤਾਂ ਸਿਉਨਾ ਇੱਧਰ ਉੱਧਰ ਕਰਤਾ। ਕਹਿੰਦੀ ਸਾਰਾ ਸਿਉਨਾ ਲੁੱਟ ਕੇ ਲੈ ਗਏ ਉਹ, ਕਹਿੰਦੀ ਇਹਨੂੰ ਮਾਰ ਗਏ, ਮੈਨੂੰ ਅੰਦਰ ਬੰਦ ਕਰ ਗਏ।
ਤਾਂ ਹੁਣ ਉਹ ਉਹਦੀ ਨਣਦ ਕਹਿੰਦੀ, ਤੇਰੇ ਕੰਨਾਂ 'ਚ ਸਿਉਨਾ ਪਾਇਆ ਹੋਇਆ, ਤੇਰੇ ਗਲ 'ਚ ਇੰਨੀ ਮੋਟੀ ਚੇਨ ਪਾਈ ਹੋਈ ਹੈ, ਤੇਰੇ ਚੂੜੀ ਪਾਈ ਹੋਈ ਹੈ ਬਾਂਹ 'ਚ, ਜੇ ਲੁਟੇਰੇ ਹੁੰਦੇ ਤੈਨੂੰ ਆਹ ਵੀ ਤੇਰਾ ਲੁੱਟਦੇ, ਵੀ ਤੂੰ ਤਾਂ ਸੋਨੇ ਨਾਲ ਲੱਦੀ ਖੜ੍ਹੀ ਹੈ। ਕਹਿੰਦੀ ਬਾਕੀ ਸੋਨਾ ਸਾਰਾ ਚੱਕ ਕੇ ਲੈ ਗਏ। ਸੋ ਹੁਣ ਉਹਦੇ ਮਾਂ-ਬਾਪ ਵੀ ਆ ਗਏ। ਹੁਣ ਤੁਸੀਂ ਦੇਖੋ, ਕਿਸੇ ਕਿਸੇ ਪਿੰਡ ਦੇ ਵਿੱਚ ਇੰਨਾ ਏਕਾ ਹੁੰਦਾ ਹੈ, ਸਾਰਾ ਪਿੰਡ ਖੜ੍ਹਾ ਹੈ ਉਹਨਾਂ ਦੀ ਹਮਾਇਤ 'ਤੇ। ਲਾਸ਼ ਨੂੰ ਰੱਖੀ ਬੈਠੇ ਨੇ, ਕਹਿੰਦੇ ਇਹ ਤਾਂ ਹੁਣ ਮਿੱਟੀ ਹੈਗੀ ਐ, ਮੁੜਨਾ ਤਾਂ ਇਹਨੇ ਹੈ ਨਹੀਂ, ਮੁੱਕ ਗਿਆ, ਸਾਡੇ 'ਚੋਂ ਤਾਂ ਚਲਿਆ ਗਿਆ। ਪਰ ਪਿੰਡ ਵਾਲਾ ਇਕੱਠੇ ਹੋ ਕੇ ਕਹਿੰਦੇ ਅਸੀਂ ਇਹਨੂੰ ਇਨਸਾਫ ਦਿਵਾਵਾਂਗੇ। ਵੀ ਉਹ ਕੁੜੀ ਹੁਣ ਫੜੀ ਹੋਈ ਹੈ, ਉਹਨੂੰ ਪੁੱਛਦੇ ਨੇ ਵੀ ਕਿੰਨੇ ਬੰਦੇ ਤੇ, ਕਹਿੰਦੀ ਚਾਰ ਜਣੇ ਸੀ। ਅਤੇ ਉਹ ਕਹਿੰਦੇ ਪਛਾਣੇਗੀ? ਫਿਰ ਕਹਿੰਦੀ ਮੈਂ ਨਹੀਂ ਪਛਾਣ ਸਕਦੀ, ਮੈਂ ਤਾਂ ਅੰਦਰ ਬੰਦ ਕਰਤੀ ਉਹਨਾਂ ਨੇ। ਇੱਕ ਦਾ ਨਾਂ ਦੱਸਦੀ ਹੈ, ਹਰਕਮਲਪ੍ਰੀਤ ਸਿੰਘ ਇੱਕ ਦਾ ਨਾਂ ਸੀ ਕਹਿੰਦੀ। ਉਹ ਕਹਿੰਦੇ ਫਿਰ ਤੂੰ ਇੱਕ ਨੂੰ ਜਾਣਦੀ ਆ, ਤਿੰਨ ਨੂੰ ਵੀ ਜਾਣਦੀ ਹੋਵੇਂਗੀ। ਉਹਦਾ ਪਿੰਡ ਦੱਸਤਾ, ਘਰ ਦੱਸਤਾ, ਸਾਰਾ ਕੁਛ ਦੱਸਤਾ। ਹੁਣ ਉੱਥੇ ਪਹੁੰਚ ਗਈ ਪੁਲਿਸ ਬੱਲੂਆਣੇ। ਉੱਥੋਂ ਉਹਦੇ ਬਾਪ ਨੇ ਦੱਸਿਆ ਵੀ ਹਾਂ, ਮੇਰਾ ਮੁੰਡਾ ਘਰੋਂ ਗਿਆ, ਤਿੰਨ ਮੁੰਡਿਆਂ ਨੂੰ ਨਾਲ ਲੈ ਕੇ ਗਿਆ, ਵੀ ਮੈਨੂੰ ਨਹੀਂ ਪਤਾ ਵੀ ਉਹ ਆਹ ਕਾਰਾ ਕਰਨ ਗਿਆ, ਕਿੱਥੇ ਗਿਆ, ਵੀ ਤਿੰਨ ਮੁੰਡੇ ਪਿੰਡ ਚੋਂ ਨਾਲ ਲੈ ਕੇ ਗਿਆ ਆਪਦੇ ਵਰਗੇ। ਹੁਣ ਉਹ ਮੁੰਡਾ ਭੱਜਿਆ ਹੋਇਆ, ਕੁੜੀ ਫੜ ਲਈ। ਹੋਰ ਦੇਖੋ ਤੁਸੀਂ ਪੁਲਿਸ ਦਾ ਕਾਰਾ, ਪੁਲਿਸ ਪੁੱਤ ਵਾਲਿਆਂ ਦੀ ਗੱਲ ਹੀ ਨਹੀਂ ਸੁਣ ਰਹੀ। ਪਿੰਡ ਵਾਲੇ ਲਾਸ਼ ਰੱਖੀ ਬੈਠੇ ਨੇ ਵੀ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਸਾਰਿਆਂ ਨੂੰ ਫੜ ਕੇ ਫਾਂਸੀ ਨਹੀਂ ਲਾਉਂਦੇ, ਅਸੀਂ ਲਾਸ਼ ਦਾ ਸੰਸਕਾਰ ਨਹੀਂ ਕਰਦੇ। ਅੱਜ ਅਸੀਂ ਹਲੇ ਘਰੇ ਧਰੀ ਹੋਈ ਹੈ, ਅਸੀਂ ਇੱਕ ਦੋ ਦਿਨ ਦੇਖਦੇ ਹਾਂ ਪੁਲਿਸ ਕੀ ਕਰਦੀ ਹੈ, ਨਹੀਂ ਅਸੀਂ ਥਾਣੇ ਦੇ ਮੂਹਰੇ ਲਾਸ਼ ਧਰ ਕੇ ਉੱਥੇ ਧਰਨਾ ਦੇਵਾਂਗੇ, ਮਰਨ ਵਰਤ 'ਤੇ ਬੈਠਾਂਗੇ, ਚਾਹੇ ਸਾਡੀ ਜਾਨ ਵਗ ਜੇ। ਦੇਖੋ ਪਿੰਡਾਂ ਦਾ ਕਿੰਨਾ ਏਕਾ ਹੁੰਦਾ ਔਰ ਇਹ ਬਹੁਤ ਵਧੀਆ ਗੱਲ ਹੈ ਜਿਹੜੇ ਪਿੰਡਾਂ ਦੇ ਵਿੱਚ ਇੰਨੀ ਯੂਨਿਟੀ ਹੁੰਦੀ ਹੈ। ਹੁਣ ਮੈਨੂੰ ਲੱਗਦਾ ਵੀ ਐਂ ਫਿਰ ਕੋਈ ਇਨਸਾਫ ਮਿਲ ਵੀ ਜਾਊਗਾ ਉਹਨਾਂ ਨੂੰ, ਨਹੀਂ ਇਕੱਲੇ ਕਹਿ ਰਹੇ ਨੂੰ ਤਾਂ ਕਿਸੇ ਨੂੰ ਨਹੀਂ ਮਿਲਦਾ, ਆਪਾਂ ਨੂੰ ਪਤਾ ਹੀ ਹੈ ਇਹਨਾਂ ਦਾ ਪ੍ਰਸ਼ਾਸਨ ਕਿਹੋ ਜਿਹਾ। ਸੋ ਇਹ ਬਹੁਤ ਦੁਖਦਾਈ ਘਟਨਾ ਹੋਈ ਹੈ। ਲੋਕ ਕਿਉਂ ਹਿੱਲੇ ਫਿਰਦੇ ਨੇ ਸਮਝ ਨਹੀਂ ਆਉਂਦੀ। ਕਿਤੇ ਕੋਈ ਪਤਨੀ ਨੂੰ ਮਾਰੀ ਜਾਂਦਾ, ਕਿਧਰੇ ਪਤਨੀ ਸੱਸ ਸਹੁਰੇ ਨੂੰ ਮਾਰੀ ਜਾਂਦੀ ਹੈ, ਕਿਧਰੇ ਪਤੀ ਨੂੰ ਮਾਰੀ ਜਾਂਦੀ ਹੈ।
ਪਤਾ ਨਹੀਂ ਭਾਈ ਇਹ ਐਡੇ ਪਵਿੱਤਰ ਰਿਸ਼ਤੇ, ਇੰਨੇ ਮੋਹ ਪਿਆਰ ਵਾਲੇ ਮਿੱਠੇ ਰਿਸ਼ਤੇ, ਪਤਾ ਨਹੀਂ ਜਨਤਾ ਕਿਉਂ ਦਿਮਾਗ ਹਿੱਲਿਆ ਪਿਆ। ਸੁਣ ਸੁਣ ਕੇ ਡਰ ਲੱਗਦਾ। ਨਾਲੇ ਇਹ ਪਤਾ ਹੈ ਵੀ ਅਸੀਂ ਐਡਾ ਕਾਰਾ ਕਰਾਂਗੇ, ਸਾਨੂੰ ਬਚ ਜਾਂਗੇ ਅਸੀਂ, ਸਾਨੂੰ ਫੜੂ ਨਹੀਂ ਕੋਈ, ਸਾਨੂੰ ਕੋਈ ਸਜ਼ਾ ਨਹੀਂ ਮਿਲੂ। ਪਤਾ ਨਹੀਂ ਕਿਉਂ ਨਹੀਂ ਲੋਕ ਡਰਦੇ। ਸੋ ਕੀ ਨੇ ਤੁਹਾਡੇ ਵਿਚਾਰ ਇਸ ਕਹਾਣੀ ਬਾਰੇ, ਜ਼ਰੂਰ ਦੱਸਿਓ। ਮੇਰਾ ਮਕਸਦ ਕਿਸੇ ਦੇ ਦਿਲ ਨੂੰ ਹਰਟ ਕਰਨਾ ਨਹੀਂ ਸੀ ਵੀ ਕਿਸੇ ਦਾ ਦਿਲ ਹਰਟ ਹੋਵੇ, ਦੁਖੀ ਹੋਵੇ ਮੇਰੀਆਂ ਗੱਲਾਂ ਤੋਂ। ਮੇਰਾ ਮਕਸਦ ਸਿਰਫ ਇਹੀ ਆ ਵੀ ਬਹੁਤ ਭੈਣ ਭਾਈਆਂ ਨੂੰ ਪਤਾ ਨਹੀਂ ਹੁੰਦਾ, ਵੀ ਚਲੋ ਲੋਕਾਂ ਨੂੰ ਜਾਗਰੂਕ ਕਰੀਏ ਵੀ ਕੀ ਕੁਛ ਹੋ ਰਿਹਾ ਸਾਡੇ ਆਲੇ ਦੁਆਲੇ। ਧੰਨਵਾਦ ਜੀ।